ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਇਸ ਵਾਰ ਜੇ ਕਿਸੇ ਮਰਜ਼ੀ ਕਿਸਾਨ ਭਰਾ ਨੂੰ ਪੁੱਛੀਏ ਵੀ ਕਣਕ ਦਾ ਝਾੜ ਕੀ ਰਿਹਾ, ਦੋਸਤੋ 70 ਮਣ ਤੋਂ ਥੱਲੇ ਕੋਈ ਗੱਲ ਹੀ ਨਹੀਂ ਕਰਦਾ। ਆਪਣੀ ਕਣਕ ਦਾ ਝਾੜ 70 ਮਣ, 70 ਮਣ ਤੋਂ ਥੱਲੇ ਕੋਈ ਗੱਲ ਹੀ ਨਹੀਂ ਕਰਦਾ। ਵੀਡੀਓ ਦੇਖਦੇ ਹਾਂ, ਕੋਈ ਕਹਿੰਦਾ 70 ਮਣ ਝਾੜ ਆ, ਕੋਈ ਕਹਿੰਦਾ ਕਿੰਨਾ ਝਾੜ ਆ, ਵੈਰਾਈਟੀ ਲਾਈ ਸੀ ਇਹਦਾ ਝਾੜ ਇੰਨਾ। ਦੋਸਤੋ ਗੱਲ ਕਰੀਏ ਇਸ ਵਾਰ ਸਾਰੀਆਂ ਕਣਕਾਂ ਦਾ ਝਾੜ ਹੀ ਸੋਹਣਾ ਰਿਹਾ ਹੈਗਾ, ਪਰ ਦੋਸਤੋ ਸੱਚ ਕੋਈ ਦੱਸਣ ਨੂੰ ਤਿਆਰ ਨਹੀਂ। ਦੋਸਤੋ ਆਪਾਂ ਇਸ ਵੀਡੀਓ ਦੇ ਵਿੱਚ ਕਿਸਾਨ ਭਰਾਵਾਂ ਨਾਲ ਵੀ ਗੱਲ ਕਰੀਏ ਅਤੇ ਮਸ਼ੀਨ ਵਾਲੇ ਵੀਰਾਂ ਨੂੰ ਵੀ ਪਤਾ ਹੁੰਦਾ ਝਾੜ, ਕਿਉਂਕਿ ਉਹ ਵੱਢਦੇ ਰਹਿੰਦੇ ਨੇ ਸਾਰਿਆਂ ਦੀਆਂ ਕਣਕਾਂ, ਕਿਹੜੀ ਵੈਰਾਈਟੀ ਕਿੰਨੇ 'ਤੇ ਰਿਹਾ ਦੋਸਤੋ। ਅਤੇ ਬਾਕੀ ਟੈਂਕ 'ਚ ਪਾ ਕੇ ਹੀ ਪਤਾ ਲੱਗ ਜਾਂਦੀ ਹੈ ਕਪੈਨ ਦੇ ਵੀ ਕਿੰਨਾ ਝਾੜ ਆ ਰਿਹਾ ਇਸ ਵਾਰ ਕਣਕਾਂ ਦਾ। ਅਤੇ ਦੋਸਤੋ ਆਪਾਂ ਆਪਣੀ ਕਣਕ ਦਾ ਵੀ ਝਾੜ ਗੱਲਬਾਤ ਕਰਾਂਗੇ ਤੁਹਾਡੇ ਨਾਲ ਅਤੇ ਬਾਕੀ ਸਾਰੇ ਕਿਸਾਨ ਭਰਾਵਾਂ ਨਾਲ ਗੱਲਬਾਤ ਕਰਕੇ ਆਪਾਂ ਨੂੰ ਤੁਹਾਨੂੰ ਔਸਤ ਝਾੜ ਇੱਕ ਦੱਸਾਂਗੇ, ਕਿਉਂਕਿ ਦੋਸਤੋ ਵੀਡੀਓ ਦੇ ਵਿੱਚ ਆਪਾਂ ਵੀਡੀਓ ਬਣਾਉਣ ਦੇ ਵਿੱਚ ਸਾਰੇ ਦੇਖੀਏ, ਕੋਈ 70 ਮਣ, ਕੋਈ 71 ਮਣ, ਕੋਈ 60 ਮਣ, ਕੋਈ ਕਿੰਨਾ ਕਹਿ ਰਿਹਾ ਦੋਸਤੋ। ਅਤੇ ਅੱਜ ਗੱਲਬਾਤ ਕਰਦੇ ਹਾਂ ਦੋਸਤੋ ਕਿਹੜੀ ਕਣਕ ਦਾ ਝਾੜ ਕਿਵੇਂ ਰਿਹਾ ਦੋਸਤੋ। ਇਸ ਵਾਰ ਜਿਹੜੀ ਮੌਸਮ ਆ ਜਿਹੜਾ ਦੋਸਤੋ ਬਹੁਤ ਸੋਹਣਾ ਰਿਹਾ ਕਣਕ ਦਾ, ਝਾੜ ਵੀ ਕਣਕਾਂ ਦਾ ਬਹੁਤ ਸੋਹਣਾ, ਕਿਉਂਕਿ ਦੋਸਤੋ ਜੇ ਪਹਿਲਾਂ ਗੱਲ ਕਰੀਏ ਕੋਹਰਾ ਘੱਟ ਪਿਆ, ਠੰਡ ਘੱਟ ਸੀ ਇਸ ਵਾਰ, ਪਰ ਪਿੱਛੋਂ ਜਿਹੜੇ 2 ਤੋਂ 3 ਮੀਂਹ ਪੈ ਗਏ, ਠੰਡ ਆ ਜਿਹੜੀ ਉਹ ਲੰਮੀ ਹੋ ਗਈ, ਤਾਂ ਕਰਕੇ ਇਸ ਵਾਰ ਕਣਕਾਂ ਦਾ ਝਾੜ ਆ ਦੋਸਤੋ ਸੋਹਣਾ ਆਇਆ, ਕਿਉਂਕਿ ਇੱਕੋ ਦਮ ਕਣਕਾਂ ਦਾ ਪਕਾ ਨਹੀਂ ਹੋਇਆ, ਪਕਾ ਜਿਹੜਾ ਹੌਲੀ ਹੌਲੀ ਆ, ਤਾਂ ਕਰਕੇ ਝਾੜ ਆ ਜਿਹੜਾ ਉਹ ਬੰਪਰ ਆਇਆ। ਅਤੇ ਗੱਲਬਾਤ ਕਰੀਏ ਦੋਸਤੋ 222, 303 ਕਣਕ ਦੀ ਜਾਂ 187 ਕਣਕ ਦੀ, ਇਹਨਾਂ ਦਾ ਝਾੜ ਦੋਸਤੋ 55 ਤੋਂ ਲੈ ਕੇ 60 ਮਣ, 62 ਮਣ ਦੇ ਵਿੱਚ ਵਿੱਚ ਰਿਹਾ, ਕਿਉਂਕਿ ਜਿੱਥੇ ਜਿੱਥੇ ਵਾਹਣ ਬਹੁਤ ਜ਼ਿਆਦਾ ਡਾਕਰ ਨੇ ਉੱਥੇ ਬਹੁਤ ਸੋਹਣਾ ਵੀ ਝਾੜ ਰਿਹਾ ਦੋਸਤੋ। ਜੇ ਗੱਲ ਕਰੀਏ ਉੱਥੇ 60 ਤੋਂ ਪਲੱਸ ਵੀ ਰਿਹਾ। ਨਹੀਂ ਔਸਤ ਝਾੜ ਦੋਸਤੋ, ਦੜੇ ਦਾ ਝਾੜ ਮੰਨ ਲਓ ਤੁਹਾਡੇ ਖੇਤ ਦੇ ਵਿੱਚ ਇੱਕ ਕਿੱਲਾ, ਉਹ ਤੁਹਾਡੇ ਕਿੱਲਾ ਇੱਕ ਕਿੱਲਾ ਮੰਨ ਲਓ 10 ਕਿੱਲਿਆਂ ਦੇ ਵਿੱਚ ਇੱਕ ਕਿੱਲਾ ਤੁਹਾਡਾ 62 ਮਣਾ 65 ਮਣਾ ਵੀ ਝਾੜ ਦੇ ਸਕਦਾ ਦੋਸਤੋ। ਪਰ ਇਹ ਨਹੀਂ ਹੁੰਦਾ ਵੀ ਆਪਾਂ ਇੱਕ ਕਿੱਲੇ ਦਾ ਝਾੜ ਸਾਰੇ ਕਿੱਲਿਆਂ ਦੇ ਉੱਤੇ ਲਾਈਏ। ਇੱਕ ਕਿੱਲਾ ਬਹੁਤ ਹੀ, ਕਿਉਂਕਿ punjab ਦੇ ਵਿੱਚ ਜਿਹੜੀ ਮਿੱਟੀ ਆ ਉਹ ਵੱਖੋ ਵੱਖਰੀ ਹੈਗੀ। ਜੇ ਗੱਲ ਕਰੀਏ ਦੋਸਤੋ ਇੱਕ ਕਿੱਲਾ ਤੁਹਾਡੇ ਖੇਤ ਦੇ ਵਿੱਚ 40 ਤੋਂ 45 ਮਣ ਵੀ ਝਾੜ ਦੇ ਸਕਦਾ, ਇੱਕ ਕਿੱਲਾ 65 ਤੋਂ 60 ਮਣ ਵੀ ਝਾੜ ਦੇ ਸਕਦਾ। ਦੋਸਤੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਖੇਤ ਦੇ ਵਿੱਚ ਵੀ ਵਖਰੇਵੀਂ ਮਿੱਟੀ ਹੁੰਦੀ ਹੈ, ਕਿੱਲਾ ਆਪਣਾ ਵਾਹਣ ਦਾ ਜ਼ਿਆਦਾ ਝਾੜ ਦਿੰਦਾ ਅਤੇ ਇੱਕ ਘੱਟ ਦਿੰਦਾ। 303 ਵੈਰਾਈਟੀ ਦਾ ਝਾੜ ਆ ਜਿਹੜਾ ਉਹ ਕਿੰਨਾ ਰਿਹਾ ਦੋਸਤੋ? 303 ਵੈਰਾਈਟੀ ਦਾ ਝਾੜ ਆ ਦੋਸਤੋ ਜਿਹੜਾ ਉਹ 55 ਮਣ ਤੋਂ ਲੈ ਕੇ 58 ਮਣ ਦੇ ਵਿੱਚ ਵਿੱਚ ਆ ਰਿਹਾ ਦੋਸਤੋ। ਅਤੇ ਉਸ ਤੋਂ ਬਾਅਦ ਗੱਲ ਕਰੀਏ ਦੋਸਤੋ 187 ਜਾਂ ਫਿਰ ਇਹਦੇ ਨਾਲ ਕੋਈ ਕਣਕ ਰਲਾ ਕੇ ਬੀਜੀ ਸੀਗੀ, ਦੋ ਤਿੰਨ ਵੈਰਾਈਟੀਆਂ ਇਕੱਠੀਆਂ ਕਰਕੇ ਬੀਜੀਆਂ ਸੀ, ਉਹਦਾ ਝਾੜ ਵੀ ਦੋਸਤੋ 58 ਤੋਂ 60 ਮਣ ਦੇ ਵਿੱਚ ਵਿੱਚ ਆ ਰਿਹਾ ਦੋਸਤੋ। ਇਹ ਵਾਹਣ ਵੀ ਮੈਟਰ ਕਰਦੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਦੋਸਤੋ, ਕਿਉਂਕਿ ਇਸ ਵਾਰ ਜਿਹੜੇ ਕਿਸਾਨ ਭਰਾਵਾਂ ਨੇ ਰਲਾ ਕੇ ਕਣਕ ਬੀਜੀ ਸੀ ਉਹਨਾਂ ਦਾ ਝਾੜ ਬਹੁਤ ਸੋਹਣਾ ਰਿਹਾ। ਆਈ ਵਾਰੀ ਜ਼ਿਆਦਾ ਝਾੜ ਰਹਿੰਦਾ ਉਸ ਵਾਰ ਜਿਹੜੀ ਆਪਾਂ ਕਣਕ ਰਲਾ ਕੇ ਬੀਜਦੇ ਹਾਂ।
ਤੇ ਦੋਸਤੋ, 826 ਦਾ ਝਾੜ ਆ ਜਿਹੜੇ ਕਿਸਾਨ ਭਰਾਵਾਂ ਤੋਂ ਆਪਾਂ ਨੇ ਜਿਵੇਂ ਗੱਲਬਾਤ ਕੀਤੀ ਆ, ਤੇ 826 ਦਾ ਜਿਵੇਂ ਪਿਛਲੀ ਵਾਰ ਬਹੁਤ ਸਾਰੀਆਂ ਵੀਡੀਓ ਬਣੀਆਂ ਸੀਆਂ, ਕਿਸਾਨ ਭਰਾ ਬਸ ਕਹਿ ਦਿੰਦੇ ਹੈਗੇ, ਮੂੰਹ ਹਿਲਾਉਣਾ ਹੁੰਦਾ ਹੈ ਕੋਈ ਝਾੜ। ਦੋਸਤੋ, ਜਦੋਂ ਆਪਾਂ ਟਰਾਲੀ ਦੇ ਵਿੱਚ ਕਣਕ ਲੈ ਕੇ ਜਾਂਦੇ ਹਾਂ, ਉਦੋਂ ਤਾਂ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਤਾਂ ਬਹੁਤ ਜ਼ਿਆਦਾ ਝਾੜ ਦੇਊਗੀ। ਜਦੋਂ ਦੋਸਤੋ ਗੱਟਿਆਂ ਦੇ ਵਿੱਚ ਪੈ ਜਾਂਦੀ ਹੈ, ਜੁਖਦੀ ਹੈ, ਉਸ ਤੋਂ ਬਾਅਦ ਪਤਾ ਲੱਗਦਾ ਵੀ ਇਹਦਾ ਝਾੜ ਕਿੰਨਾ ਗਾ। ਦੋਸਤੋ, 826 ਦੀ ਗੱਲਬਾਤ ਕਰੀਏ ਦੋਸਤੋ, ਕਿਸਾਨ ਭਰਾ 70 ਮਣ ਦੇ ਲਵੇ ਵੀ ਦੱਸ ਰਹੇ ਨੇ, ਪਰ ਦੋਸਤੋ ਜਿਹੜਾ ਔਸਤ ਝਾੜ ਇਹਦੀ ਗੱਲ ਕਰੀਏ ਆਪਾਂ 826 ਦੀ, ਇਹਦਾ ਵੀ ਦੋਸਤੋ 55 ਤੋਂ ਲੈ ਕੇ 58 59 ਤੱਕ ਇਹਦਾ ਝਾੜ ਆ ਦੋਸਤੋ ਜਿਹੜਾ ਆ ਰਿਹਾ 826 ਦਾ। ਤੇ ਦੋਸਤੋ, ਵਿੱਚ ਗੱਲਬਾਤ ਕਰੀਏ 327 ਕਣਕ ਦੀ, 327 ਕਣਕ ਜਿਹੜੀ ਦੋਸਤੋ ਜਿਵੇਂ ਕਿਸਾਨ ਭਰਾ ਕਹਿੰਦੇ ਆ 70 ਤੋਂ 75 ਮਣ ਦੀ ਵੀ ਆਵਾਜ਼ ਆ ਰਹੀ ਆ ਵੀ ਸਾਡੇ ਖੇਤਾਂ ਦੇ ਵਿੱਚ 75 ਵੀ ਨਿਕਲੀ ਹੈ। ਤੇ ਦੋਸਤੋ, ਗੱਲਬਾਤ ਕਰੀਏ ਇੱਥੇ ਆਪਾਂ ਵਿੱਚ ਕਿਸਾਨ ਭਰਾਵਾਂ ਦੇ ਖੇਤਾਂ ਦੀ ਜਿਹੜੀ ਮਿਣਤੀ ਗਿਣਤੀ ਆ ਜਿਹੜੀ, ਉਹ ਵੀ ਦੋਸਤੋ ਵੱਧ ਹੋ ਸਕਦੀ ਆ, ਕਿਉਂਕਿ ਜੇ ਵਾਹਣ ਦਾ ਏਰੀਆ ਵੱਧ ਹੋਊਗਾ, ਮੰਨ ਲਓ ਕਿਤੇ ਨਾ ਕਿਤੇ 6 ਵਿੱਘਿਆਂ ਦਾ ਕਿੱਲਾ ਵੀ ਹੈਗਾ ਤੇ ਕਿਤੇ ਨਾ ਕਿਤੇ 4.5 5 ਵਿੱਘਿਆਂ ਦਾ ਕਿੱਲਾ ਵੀ ਹੈਗਾ ਦੋਸਤੋ। ਜੇ ਹੁਣ ਗੱਲਬਾਤ ਕਰੀਏ ਦੋਸਤੋ, ਜਿੱਥੇ 6 ਵਿੱਘਿਆਂ ਦਾ ਕਿੱਲਾ, ਉੱਥੇ ਤਾਂ 327 ਵੈਰਾਈਟੀ ਨੇ ਝਾੜ ਆ ਜਿਹੜਾ ਉਹ 70 ਮਣ ਦੇ ਤਕਰੀਬ ਦੇਣੀ ਆ ਦੋਸਤੋ, ਕਿਉਂਕਿ ਇੱਕ ਵਿੱਘੇ ਦੀ ਗੱਲ ਕਰੀਏ ਦੋਸਤੋ ਔਸਤ ਝਾੜ ਵੱਧ ਜਾਂਦਾ, ਪਰ ਜਿੱਥੇ ਗੱਲਬਾਤ ਕਰੀਏ ਆਪਾਂ 4.5 5 ਵਿੱਘਿਆਂ ਦਾ ਕਿੱਲਾ, ਉੱਥੇ ਝਾੜ ਆ ਜਿਹੜਾ ਦੋਸਤੋ ਘਟੂਗਾ ਹੀ ਘਟੂਗਾ, ਕਿਉਂਕਿ ਜਗ੍ਹਾ ਘੱਟ ਗਈ ਅਤੇ ਉੱਥੇ ਜਗ੍ਹਾ ਵੱਧ ਗਈ। ਹੁਣ 327 ਦੀ ਗੱਲ ਕਰੀਏ ਦੋਸਤੋ, 327 ਦਾ ਝਾੜ ਆ ਉਹ 60 ਮਣ ਦੇ ਲਵੇ ਲਾਉਣੇ ਰਿਹਾ ਦੋਸਤੋ। ਅਤੇ ਬਾਕੀ ਵਾਹਣ ਦੀ ਗੱਲ ਕਰੀਏ, ਜਿੱਥੇ ਵੱਧ ਆ ਦੋਸਤੋ ਉੱਥੇ ਵੱਧ ਰਹੂ ਝਾੜ, ਜਿੱਥੇ ਘੱਟ ਆ ਦੋਸਤੋ ਉੱਥੇ ਘੱਟ ਆ। ਅਤੇ ਹੁਣ ਗੱਲਬਾਤ ਕਰੀਏ 370 71 72 ਵੈਰਾਈਟੀ ਦੀ ਦੋਸਤੋ, ਕਿਉਂਕਿ ਦੋਸਤੋ ਇਸ ਵਾਰ ਇਹ ਨਵੀਆਂ ਲੱਗੀਆਂ ਸੀ, ਬਹੁਤ ਜ਼ਿਆਦਾ ਕਿਸਮਾਂ ਲੱਗੀਆਂ ਸੀ, ਰਲਾ ਕੇ ਵੀ ਬੀਜੀਆਂ ਸੀ ਕਿਸਾਨ ਭਰਾਵਾਂ ਨੇ। ਅਤੇ ਦੋਸਤੋ ਆਪਾਂ ਨੇ ਵੀ 370 ਅਤੇ 71 ਵੈਰਾਈਟੀ ਲਾਈ ਸੀ। ਅਤੇ ਆਪਾਂ ਗੱਲ ਕਰੀਏ ਦੋਸਤੋ, ਝਾੜ ਆ ਜਿਹੜਾ ਆਪਣਾ ਔਸਤ ਝਾੜ ਸਾਰੀ ਇੱਕ ਕਿੱਲੇ ਦਾ ਦੋਸਤੋ ਵੱਧ ਰਹਿੰਦਾ ਝਾੜ। ਮੰਨ ਲਓ ਆਪਾਂ ਪਹਿਲਾਂ ਵੀ ਗੱਲ ਕਰੀਏ, ਹੁਣ ਜੇ ਆਪਾਂ ਆਪਣੇ ਇੱਕ ਕਿੱਲੇ ਦੇ ਵਿੱਚ ਖੇਤ ਦੇ ਵਿੱਚੋਂ ਲਾਈਏ, ਉਹਦਾ ਝਾੜ ਦੋਸਤੋ 65 ਤੋਂ ਪਲੱਸ ਵੀ ਗਿਆ, ਪਰ ਦੋਸਤੋ ਜੇ ਔਸਤ ਝਾੜ ਲਾਈਏ 60 ਦੇ ਲਵੇ ਲਾਉਣੇ ਰਹਿੰਦਾ ਦੋਸਤੋ ਝਾੜ, 60 ਤੋਂ 55 ਮਣ ਦੇ ਵਿੱਚ ਵਿੱਚ ਆਪਣੇ ਖੇਤ ਦਾ ਝਾੜ ਦੋਸਤੋ 55 ਤੋਂ 60 ਮਣ ਦੇ ਵਿੱਚ ਵਿੱਚ ਰਿਹਾ ਦੋਸਤੋ। ਅਤੇ ਇਹ ਫੁਕਰੀ ਮਾਰਨ ਦਾ ਕੋਈ ਫਾਇਦਾ ਨਹੀਂ ਦੋਸਤੋ, ਕਿਉਂਕਿ ਠੇਕਿਆਂ 'ਤੇ ਜ਼ਮੀਨਾਂ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਵੱਧ ਗਿਆ, ਕਿਉਂਕਿ ਠੇਕੇ ਵਾਲੇ ਜੋ ਜ਼ਮੀਨਾਂ ਦਿੰਦੇ ਨੇ, ਜਦੋਂ ਉਹ ਇਹ ਵੀਡੀਓ ਦੇਖਦੇ ਨੇ ਵੀ ਕਣਕਾਂ ਦੇ ਝਾੜ ਤਾਂ 70 ਮਣ ਮਣ ਜਾਈ ਜਾਂਦੇ ਨੇ, ਵੀ ਅਸੀਂ ਠੇਕਾ ਸਸਤਾ ਕਿਉਂ ਦੇਈਏ, ਤਾਂ ਹੀ ਦੋਸਤੋ ਠੇਕੇ ਦਾ ਰੇਟ ਆ ਜਿਹੜਾ ਉਹ ਆਹ ਫੁਕਰੀਆਂ ਮਾਰ ਕਰਕੇ 70 ਮਣ ਕਹਿ ਦਿੰਦੇ ਆ, ਕਦੇ 80 ਮਣ ਕਹਿ ਦਿੰਦੇ ਆ, ਕਦੇ 60 ਮਣ, 60 ਮਣ ਤੋਂ ਥੱਲੇ ਤਾਂ ਕੋਈ ਕਿਸਾਨ ਭਰਾ ਗੱਲ ਹੀ ਨਹੀਂ ਕਰ ਰਿਹਾ ਵੀ ਸਾਡੀ ਕਣਕ ਦਾ ਝਾੜ ਆ ਜਿਹੜਾ 70 ਮਣ ਰਿਹਾ, ਇੱਥੋਂ ਥੱਲੇ ਤਾਂ ਕੋਈ ਉਤਰ ਹੀ ਨਹੀਂ ਰਿਹਾ। ਕਿਸਾਨ ਭਰਾ, ਇਹ ਗਲਤੀਆਂ ਆਪਣੀਆਂ ਨੇ। ਮੰਨ ਲਓ ਇਸ ਵਾਰ ਮੌਸਮ ਵਧੀਆ ਰਿਹਾ, ਝਾੜ ਸੋਹਣਾ ਰਿਹਾ, 4 ਰੁਪਈਏ ਬਚਣੇ ਦੀ ਤੁਹਾਨੂੰ। ਦੋਸਤੋ, ਗੱਲ ਕਰੀਏ ਇਸ ਵਾਰ ਜੇ ਕਣਕ ਦਾ ਝਾੜ ਸੋਹਣਾ ਤਾਂ ਤੁਹਾਡੀ ਜਿਹੜੀ ਤੂੜੀ ਦਾ 20 ਤੋਂ 30 ਹਜ਼ਾਰ ਰੁਪਈਆ ਤੁਹਾਨੂੰ ਬਚਦਾ ਹੁੰਦਾ ਸੀ, ਉਹ ਵੀ ਨਹੀਂ ਬਚ ਰਿਹਾ। ਇਸ ਵਾਰ ਤੂੜੀ ਨੂੰ ਵੀ ਨਹੀਂ ਕੋਈ ਪੁੱਛ ਰਿਹਾ। ਅਤੇ ਦੋਸਤੋ, ਗੱਲ ਉੱਥੇ ਹੀ ਖੜ੍ਹੀ ਆ ਜ਼ਿਮੀਂਦਾਰ ਦੀ। ਜੇ ਹੁਣ ਕਿਸਾਨ ਭਰਾਵੋ ਆਪਾਂ ਗੱਲ ਕਰੀ ਜਾਈਏ ਵੀ ਕਣਕ ਤਾਂ ਜੀ ਐਤਕੀ ਦੁੱਖ ਤੋੜੂਗੀ, ਅਤੇ ਦੋਸਤੋ ਜਿਹੜੀ ਬਚਤ ਹੋਣੀ ਤੀ ਉਹ ਵੀ ਸੀ ਜ਼ੀਰੋ ਹੋ ਗਈ ਆਪਣੀ, ਕਿਉਂਕਿ ਤੂੜੀ ਦੇ ਰੂਪ ਦੇ ਵਿੱਚ ਕਿਸਾਨ ਦੇ ਜੇਬ ਦੇ ਵਿੱਚ ਪੈਸੇ ਪੈਣੇ ਸੀ, ਇਸ ਵਾਰ ਤੂੜੀ ਰੁਲ ਰਹੀ ਹੈ ਕਿਸਾਨ ਭਰਾਵੋ। ਅਤੇ ਗੱਲ ਕਰੀਏ ਦੋਸਤੋ, ਫੁਕਰੀ ਨਾ ਮਾਰੋ, ਕਿਉਂਕਿ ਠੇਕੇ 'ਤੇ ਜ਼ਮੀਨਾਂ 70 80 ਤੋਂ ਵੀ ਟੱਪ ਗਈਆਂ। ਹੁਣ ਜੇ ਆਪਾਂ ਗੱਲ ਕਰੀਏ ਕਣਕ ਦੀ ਦੋਸਤੋ, ਹੁਣ ਕਿਉਂਕਿ ਠੇਕੇਦਾਰ ਜੋ ਠੇਕੇ 'ਤੇ ਜ਼ਮੀਨ ਦਿੰਦਾ ਉਹ ਵੀ ਸੋਚਦਾ ਜਦੋਂ ਝਾੜ ਐਨਾ ਐਨਾ ਆ ਰਿਹਾ ਤਾਂ ਮੈਂ ਜ਼ਮੀਨ ਘੱਟ ਕਿਉਂ ਦੇਵਾਂ। ਅਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਹੜਾ ਏਰੀਆ ਸੀਗਾ, ਕਿਹੜੀ ਵੈਰਾਈਟੀ ਲਾਈ ਸੀ ਅਤੇ ਕਿੰਨਾ ਝਾੜ ਆਇਆ ਤੁਹਾਡਾ, ਅਤੇ ਕਮੈਂਟ ਕਰਕੇ ਦੱਸਿਓ ਦੋਸਤੋ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਦੋਸਤੋ ਸ਼ੇਅਰ। ਅਤੇ ਦੋਸਤੋ, ਫੁਕਰੀ ਮਾਰਨ ਦਾ ਕੋਈ ਵੀ ਫਾਇਦਾ ਨਹੀਂ। ਬਾਕੀ ਦੋਸਤੋ, ਅੱਗੇ ਵੀਡੀਓ ਲੈ ਕੇ ਆਉਂਦੇ ਰਹਾਂਗੇ, ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।